ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਸਕਿਨ ਕੇਅਰ ਰੂਟੀਨ ਜਿਹੜੀ ਆ ਉਹ ਲੈ ਕੇ ਆਏ ਆ ਕਿ ਅਸੀਂ ਇਸ ਰੂਟੀਨ ਨੂੰ ਜਿਹੜਾ ਵਾ ਉਹ ਡੇਜ਼ ਦੇ ਵਿੱਚ, ਇੱਕ ਦਿਨ ਦੇ ਵਿੱਚ ਅਸੀਂ ਫੋਲੋ ਕਰਾਂਗੇ ਤਾਂ ਅਸੀਂ ਆਪਣੇ ਜਿਹੜੇ ਚਿਹਰੇ ਤੇ ਜਿਹੜਾ ਵਾ ਕੁਦਰਤੀ ਨੈਚੁਰਲੀ ਜਿਹੜਾ ਨਿਖਾਰ ਵਾ ਉਹ ਸਾਡੇ ਫੇਸ ਤੇ ਆ ਜਾਏਗਾ ਤੇ ਸਾਡਾ ਜਿਹੜਾ ਫੇਸ ਵਾ ਉਹ ਨੈਚੁਰਲ ਤੌਰ ਤੇ ਜਿਹੜਾ ਗਲੋਇੰਗ ਕਰਨ ਲੱਗ ਪਏਗਾ ਤੇ ਨਾਲ ਹੀ ਸਾਡੀ ਜਿਹੜੀ ਸਕਿਨ ਆ ਟਾਈਟ ਬ੍ਰਾਈਟ ਹੋ ਜਾਵੇਗੀ ਤੇ ਤੁਸੀਂ ਏਜ ਤੋਂ ਪਹਿਲਾਂ ਜਿਹੜਾ ਵਾ ਉਹ ਬੁੱਢੇ ਨਹੀਂ ਦਿਖੋਗੇ। ਤੇ ਕਿਉਂਕਿ ਕਈਆਂ ਦੀ ਏਜ ਬਹੁਤ ਛੋਟੀ ਹੁੰਦੀ ਹੈ ਤੇ ਬਟ ਉਹਨਾਂ ਦੀ ਸਕਿਨ ਜਿਹੜੀ ਆ ਲਟਕ ਜਾਂਦੀ ਆ ਤੇ ਇਹਦੇ ਨਾਲ ਉਹ ਏਜਡ ਲੱਗਦੇ ਨੇ। ਇਹਦੇ ਵਾਸਤੇ ਅਸੀਂ ਕੀ ਕਰਾਂਗੇ ਜੀ? ਕੁਝ ਕੁ ਚੀਜ਼ਾਂ ਨੂੰ ਅਸੀਂ ਆਪਣੀ ਡੇਲੀ ਰੂਟੀਨ ਦੇ ਵਿੱਚ ਫੋਲੋ ਕਰਾਂਗੇ, ਜਿਹਦੇ ਨਾਲ ਸਾਡਾ ਜਿਹੜਾ ਸਕਿਨ ਕੇਅਰ ਰੂਟੀਨ ਵਾ ਉਹ ਕੰਪਲੀਟ ਹੋਵੇਗਾ ਤੇ ਨੈਚੁਰਲ ਅੰਦਰੂਨੀ ਤੌਰ ਤੇ ਜਿਹੜੀ ਸਾਡੀ ਬਿਊਟੀ ਆ ਉੱਭਰ ਕੇ ਉਹ ਸਾਹਮਣੇ ਆਏਗੀ। ਹੁਣ ਜਿਸ ਤਰ੍ਹਾਂ ਦੀਵਾਲੀ ਆ ਰਹੀ ਆ, ਕਰਵਾ ਚੌਥ ਦਾ ਵਰਤ ਆ ਰਿਹਾ ਵਾ, ਅੱਗੇ ਕਈ ਪਾਰਟੀ ਸੀਜ਼ਨ ਆ ਰਹੇ ਨੇ, ਤੇ ਅਸੀਂ ਦਿਵਾਲੀ ਤੱਕ ਜਿਹੜੇ ਅਸੀਂ ਇਹ ਪੰਦਰਾਂ ਸੋਲਾਂ ਦਿਨ ਇਸ ਚੀਜ਼ ਨੂੰ ਫੋਲੋ ਕਰ ਲਈਏ ਤੇ ਅਸੀਂ ਆਪਣੇ ਚਿਹਰੇ ਤੇ ਕਾਫੀ ਨਿਖਾਰ ਲੈ ਕੇ ਆ ਸਕਦੇ ਹਾਂ, ਕਿਉਂਕਿ ਹੁਣ ਮੌਸਮ ਵੀ ਚੇਂਜ ਹੋ ਰਿਹਾ ਹੈ ਤੇ ਫੇਸ ਤੇ ਡਰਾਈਨੈਸ ਵੀ ਆ ਰਹੀ ਹੈ ਤੇ ਕਈਆਂ ਦੀ ਸਕਿਨ ਦੇ ਉੱਤੇ ਜਿਹੜਾ ਸਨ ਟੈਨ ਹੋ ਜਾਂਦੀ ਹੈ, ਦਾਗ ਧੱਬੇ ਹੋ ਜਾਂਦੇ ਨੇ। ਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਅਸੀਂ ਕਿਸ ਤਰੀਕੇ ਨਾਲ ਛੁਟਕਾਰਾ ਪਾ ਸਕਦੇ ਹਾਂ, ਉਹ ਅੱਜ ਜਿਹੜਾ ਵਾ ਡਾਈਟ ਪਲਾਨ ਲੈ ਲਓ ਤੁਸੀਂ, ਸਕਿਨ ਕੇਅਰ ਰੂਟੀਨ ਲੈ ਲਓ, ਉਹ ਅਸੀਂ ਅੱਜ ਤੁਹਾਡੇ ਨਾਲ ਜਿਹੜੀ ਆ ਸ਼ੇਅਰ ਕਰਾਂਗੇ। ਤੇ ਇਸ ਰੂਟੀਨ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਮਾਰਨਿੰਗ ਤੋਂ ਸ਼ੁਰੂਆਤ ਕਰਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ ਕਿ ਆਪਣੀ ਡੇਲੀ ਰੂਟੀਨ ਦੇ ਵਿੱਚ ਅਸੀਂ ਕੀ ਕਰਨਾ ਹੈ, ਅਸੀਂ ਲੈਣਾ ਹੈ ਲੈਮਨ ਵਾਲਾ ਪਾਣੀ, ਨਿੰਬੂ ਵਾਲਾ ਪਾਣੀ ਅਸੀਂ ਜਿਹੜਾ ਲੈਣਾ ਹੈ। ਸਵੇਰੇ ਤੁਸੀਂ ਹਲਕਾ ਜਿਹਾ ਕੋਸਾ ਪਾਣੀ ਲੈ ਲਓ ਜਾਂ ਤੁਸੀਂ ਨਾਰਮਲ ਜਿਹੜਾ ਸਿੰਪਲ ਟੈਪ ਵਾਲਾ ਪਾਣੀ ਆ ਉਹ ਲੈ ਲਓ, ਠੰਡਾ ਪਾਣੀ ਤੁਸੀਂ ਨਹੀਂ ਲੈਣਾ। ਉਹਦੇ ਵਿੱਚ ਇੱਕ ਤੁਸੀਂ ਲੈਮਨ ਦਾ ਜੂਸ ਐਡ ਕਰ ਲਓ, ਇੱਕ ਲੈਮਨ ਤੁਸੀਂ ਇੱਕ ਗਲਾਸ ਵਿੱਚ ਐਡ ਕਰ ਲੈਣਾ ਹੈ। ਤੇ ਉਹਦੇ ਵਿੱਚ ਤੁਸੀਂ ਕੀ ਕਰਨਾ ਹੈ, ਥੋੜ੍ਹਾ ਜਿਹਾ ਤੁਸੀਂ ਜਿਹੜਾ ਵਾ ਉਹ ਬਲੈਕ ਸਾਲਟ ਪਾ ਲਓ, ਕਾਲਾ ਨਮਕ ਪਾ ਲਓ ਤੇ ਥੋੜ੍ਹੀ ਜਿਹੀ ਤੁਸੀਂ ਜਿਹੜੀ ਆ ਪਿੰਚ ਕੁ ਜਿਹੜੀ ਆ ਕਾਲੀ ਮਿਰਚ ਪਾ ਲਓ ਤੇ ਇਸ ਪਾਣੀ ਨੂੰ ਤੁਸੀਂ ਜਿਹੜਾ ਪੀ ਲਓ ਤੇ ਇਹ ਤੁਹਾਡੇ ਬਾਡੀ ਨੂੰ ਡੀਟੌਕਸ ਦਾ ਕੰਮ ਕਰਦਾ ਹੈ। ਜਦੋਂ ਤੁਸੀਂ ਲੈਮਨ ਵਾਲਾ ਪਾਣੀ ਸਵੇਰੇ ਪੀਓਗੇ ਤਾਂ ਇਹਦੇ ਨਾਲ ਤੁਹਾਡੀ ਬਾਡੀ ਜਿਹੜੀ ਆ, ਤੁਹਾਡਾ ਪੇਟ ਵਾ ਉਹ ਫਰੈਸ਼ ਹੋ ਜਾਵੇਗਾ, ਸਾਫ਼ ਹੋ ਜਾਵੇਗਾ। ਇਹ ਡੀਟੌਕਸ ਦਾ ਕੰਮ ਕਰਦਾ ਹੈ ਤੇ ਜਦੋਂ ਸਾਡੀ ਬਾਡੀ ਜਿਹੜੀ ਹੈ ਸਾਫ਼ ਹੋਈ ਜਾਵੇਗੀ ਤੇ ਸਾਡੇ ਫੇਸ ਤੇ ਆਟੋਮੈਟਿਕਲੀ ਜਿਹੜਾ ਵਾ ਗਲੋ ਆਏਗਾ। ਇਹ ਤੁਸੀਂ ਸਵੇਰ ਦੇ ਟਾਈਮ ਇਹ ਕਰਨਾ ਹੈ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਜਦੋਂ ਤੁਸੀਂ ਆਪਣੇ ਫੇਸ ਨੂੰ ਸਾਫ਼ ਕਰਨਾ ਹੈ, ਵਾਸ਼ ਕਰਨਾ ਹੈ, ਇਹ ਰੂਟੀਨ ਮੈਂ ਤੁਹਾਨੂੰ ਸਕਿਨ ਕੇਅਰ ਦੀ ਰੂਟੀਨ ਦੱਸ ਰਹੀ ਹਾਂ ਤੇ ਇਹਦੇ ਨਾਲ ਸਾਡੇ ਪੇਟ ਤੇ ਵੀ ਅਸਰ ਪਵੇਗਾ, ਸਾਡਾ ਪੇਟ ਵੀ ਸਾਫ਼ ਹੋਵੇਗਾ। ਸਕਿਨ ਨੂੰ ਜਦੋਂ ਅਸੀਂ ਸਾਫ਼ ਕਰਦੇ ਹਾਂ, ਸਵੇਰੇ ਆਪਣਾ ਫੇਸ ਵਾਸ਼ ਕਰਦੇ ਹਾਂ, ਅਸੀਂ ਇੱਕ ਤਰ੍ਹਾਂ ਤਰ੍ਹਾਂ ਦੇ ਫੇਸ ਵਾਸ਼ ਲਗਾਉਂਦੇ ਹਾਂ, ਸਾਬਣ ਲਗਾਉਂਦੇ ਹਾਂ, ਇਹ ਚੀਜ਼ਾਂ ਨੂੰ ਅਸੀਂ ਅਵੋਇਡ ਕਰਨਾ ਹੈ। ਅਸੀਂ ਕੀ ਕਰਨਾ ਹੈ? ਕਿਸੇ ਵੀ ਫੇਸ ਵਾਸ਼ ਦਾ ਯੂਜ਼ ਨਹੀਂ ਕਰਨਾ। ਅਸੀਂ ਲੈਣਾ ਹੈ ਸਿੰਪਲ ਬੇਸਨ। ਬੇਸਨ ਆਮ ਘਰ ਦੇ ਵਿੱਚ ਹੁੰਦਾ ਹੈ। ਤੁਸੀਂ ਇੱਕ ਚਮਚ ਬੇਸਨ ਲੈ ਲਓ, ਉਹਦੇ ਵਿੱਚ ਤੁਸੀਂ ਚਮਚ ਦਾ ਤੀਜਾ ਹਿੱਸਾ ਜਿਹੜਾ ਹਲਦੀ ਲੈ ਲਓ। ਬੇਸਨ ਲੈ ਲਿਆ, ਹਲਦੀ ਲੈ ਲਈ, ਇਹਨਾਂ ਦੋਵਾਂ ਚੀਜ਼ਾਂ ਨੂੰ ਮਿਕਸ ਕਰਕੇ ਆਪਣੇ ਹੱਥ ਤੇ ਹੀ ਤੁਸੀਂ ਪਾ ਲਓ, ਬੇਸਨ ਪਾ ਲਓ, ਹਲਦੀ ਪਾ ਲਓ ਤੇ ਇਹਦੇ ਵਿੱਚ ਤੁਸੀਂ ਇਹਨੂੰ ਜਿਹੜਾ ਗੁਲਾਬ ਜਲ ਦੇ ਨਾਲ ਘੋਲ ਲਓ। ਜੇ ਤੇ ਤੁਹਾਡੀ ਸਕਿਨ ਵਾ ਆਇਲੀ, ਜੇ ਸਕਿਨ ਆਇਲੀ ਹੈ ਤਾਂ ਤੁਸੀਂ ਇਹਨੂੰ ਗੁਲਾਬ ਜਲ ਦੇ ਨਾਲ ਧੋ ਲਵੋ। ਮਿਕਸ ਕਰਕੇ ਆਪਣੇ ਫੇਸ ਤੇ ਸਕਰਬ ਕਰ ਲਓ, ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਕੇ, ਹਲਕੇ ਹਲਕੇ ਹੱਥਾਂ ਨਾਲ ਸਾਰੇ ਫੇਸ ਤੇ ਮਸਾਜ ਕਰਕੇ ਤੇ ਇਹਨੂੰ ਵਾਸ਼ ਕਰ ਲਓ। ਤੇ ਜੇ ਤੁਹਾਡੀ ਸਕਿਨ ਜਿਹੜੀ ਆ ਉਹ ਡਰਾਈ ਆ, ਡਰਾਈ ਸਕਿਨ ਵਾ, ਫਿਰ ਤੁਸੀਂ ਕੀ ਕਰਨਾ, ਇਹਨੂੰ ਗੁਲਾਬ ਜਲ ਦੇ ਨਾਲ ਨਹੀਂ ਘੋਲਣਾ। ਹਲਦੀ ਲੈ ਲਓ, ਬੇਸਨ ਲੈ ਲਓ, ਇਹਨੂੰ ਤੁਸੀਂ ਦੁੱਧ ਦੇ ਨਾਲ ਮਿਕਸ ਕਰ ਲਓ ਜਾਂ ਦਹੀਂ ਨਾਲ ਮਿਕਸ ਕਰ ਲਓ ਤੇ ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਫਿਰ ਤੁਸੀਂ ਆਪਣੇ ਫੇਸ ਤੇ ਇਹਦੀ ਮਸਾਜ ਕਰ ਲੈਣੀ, ਸਕਰਬਿੰਗ ਕਰ ਲੈਣੀ ਆ। ਇਸ ਤੋਂ ਬਾਅਦ ਆਪਣੇ ਫੇਸ ਨੂੰ ਤੁਸੀਂ ਵਾਸ਼ ਕਰ ਲੈਣਾ ਤੇ ਤੁਹਾਡਾ ਸਕਿਨ ਜਿਹੜੀ ਡਰਾਈ ਆ ਉਹ ਮੋਇਸਚਰਾਈਜ਼ ਹੋ ਜਾਏਗੀ, ਜਿਹੜੀ ਆਇਲੀ ਆ ਉਹਦਾ ਆਇਲ ਕੰਟਰੋਲ ਹੋ ਜਾਵੇਗਾ। ਤੇ ਇਹ ਜਿਹੜੀ ਸਵੇਰ ਦੀ ਰੂਟੀਨ ਹੈ, ਤੁਹਾਡਾ ਫੇਸ ਵਾਸ਼ ਹੋ ਗਿਆ, ਇਹਦੇ ਨਾਲ ਜਿਹੜੀ ਤੁਹਾਡੀ ਸਕਿਨ ਦੀ ਡੈੱਡ ਸਕਿਨ ਉੱਪਰ ਵਾ, ਤੁਹਾਡੀ ਸਕਿਨ ਦੇ ਉੱਤੇ ਸਨ ਟੈਨ ਹੋ ਜਾਂਦਾ ਹੈ, ਉਹ ਰਿਮੂਵ ਹੋ ਜਾਵੇਗਾ। ਜਦੋਂ ਦੋ ਚਾਰ ਦਿਨ ਤੁਸੀਂ ਲਗਾਤਾਰ ਇਸ ਤਰੀਕੇ ਨਾਲ ਯੂਜ਼ ਕਰੋਗੇ ਤੇ ਫਿਰ ਦੇਖਿਓ ਤੁਹਾਡੇ ਫੇਸ ਤੇ ਕਿੰਨਾ ਨਿਖਾਰ ਆਉਂਦਾ ਹੈ। ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ ਕਿ ਜਦੋਂ ਅਸੀਂ ਆਪਣਾ ਫੇਸ ਵਾਸ਼ ਕਰਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਆਪਣੀ ਸਕਿਨ ਨੂੰ ਮੋਇਸਚਰਾਈਜ਼ ਕਰਨਾ ਹੁੰਦਾ ਹੈ। ਤੇ ਅੱਜ ਮੈਂ ਤੁਹਾਨੂੰ ਕੁਛ ਵੀ ਕਰਕੇ ਨਹੀਂ ਦਿਖਾ ਰਹੀ ਕਿਉਂਕਿ ਇਹ ਲੰਮਾ ਪ੍ਰੋਸੀਜਰ ਹੈ ਤੇ ਇੰਨੀਆਂ ਚੀਜ਼ਾਂ ਬਣਾ ਕੇ ਮੈਂ ਦੱਸ ਨਹੀਂ ਸਕਦੀ, ਮੈਂ ਤੁਹਾਨੂੰ ਸਮਝਾ ਰਹੀ ਹਾਂ। ਤੇ ਤੁਸੀਂ ਇਹਨੂੰ ਆਪਣੀ ਕਾਪੀ ਤੇ ਨੋਟ ਕਰ ਲਓ, ਆਪਣੇ ਦਿਮਾਗ ਵਿੱਚ ਨੋਟ ਕਰ ਲਓ। ਜਿਨ੍ਹਾਂ ਨੂੰ ਆਪਣੀ ਸਕਿਨ ਦੀ ਜਿਹੜੀ ਆ, ਜਿਨ੍ਹਾਂ ਦੀ ਪ੍ਰੋਬਲਮ ਹੈਗੀ ਆ ਤੇ ਉਹ ਜਿਹੜਾ ਵਾ ਉਹ ਕੇਅਰਲੈਸ ਨਹੀਂ ਹੋਣਾ ਚਾਹੁੰਦੇ, ਇਹਦੇ ਵੱਲ ਧਿਆਨ ਦੇਣਾ ਚਾਹੁੰਦੇ ਆ, ਤਾਂ ਉਹ ਇਸ ਚੀਜ਼ਾਂ ਨੂੰ ਜਿਹੜਾ ਵਾ ਡੀਪਲੀ ਫੋਲੋ ਕਰੋ। ਤੇ ਜਦੋਂ ਅਸੀਂ ਸਕਿਨ ਨੂੰ ਮੋਇਸਚਰਾਈਜ਼ ਕਰਨਾ ਹੈ, ਉਹਦੇ ਵਿੱਚ ਅਸੀਂ ਕੀ ਕਰਨਾ ਹੈ? ਤੁਸੀਂ ਸਿੰਪਲ ਐਲੋਵੀਰਾ ਜੈਲ ਲੈ ਲਓ। ਐਲੋਵੀਰਾ ਜੈਲ ਤੁਸੀਂ ਜਿਹੜੀ ਆ ਔਰਗੈਨਿਕ ਲੈਣੀ ਆ, ਜ਼ਿਆਦਾ ਕੈਮੀਕਲ ਵਾਲੀ ਨਹੀਂ ਲੈਣੀ ਹੈਗੀ, ਕਿਉਂਕਿ ਜਿੰਨੀ ਕੈਮੀਕਲ ਜ਼ਿਆਦਾ ਹੋਣਗੇ ਉਨੀ ਐਲੋਵੀਰਾ ਜੈਲ ਵਿੱਚ ਸਮੈਲ, ਜਿਹੜੀ ਅਸੀਂ ਸਮੈਲ ਵਾਲੀ ਲੈਂਦੇ ਨਾ, ਜਿੰਨੀ ਜ਼ਿਆਦਾ ਸਮੈਲ ਹੋਏਗੀ ਉਨੀ ਜ਼ਿਆਦਾ ਕੈਮੀਕਲ ਨੇ। ਬਿਨਾਂ ਸਮੈਲ ਵਾਲੀ ਔਰਗੈਨਿਕ ਜਿਹੜੀ ਜੈਲ ਆ ਉਹ ਬੈਸਟ ਹੈ, ਤੁਸੀਂ ਉਹ ਲੈ ਲਓ, ਉਹਨੂੰ ਸਿੰਪਲ ਆਪਣੇ ਫੇਸ ਤੇ ਲਗਾ ਲਓ ਤੇ ਇਹਦੇ ਨਾਲ ਤੁਹਾਡੀ ਸਕਿਨ ਜਿਹੜੀ ਆ ਉਹ ਵਧੀਆ ਹੋ ਜਾਏਗੀ, ਮੋਇਸਚਰਾਈਜ਼ ਹੋ ਜਾਏਗੀ। ਇਹ ਜਿਹੜਾ ਤੁਹਾਡਾ ਸਵੇਰ ਦਾ ਰੂਟੀਨ ਫੋਲੋ ਹੋ ਗਿਆ। ਉਸ ਤੋਂ ਬਾਅਦ ਜਦੋਂ ਵੀ ਤੁਸੀਂ ਧੁੱਪ ਦੇ ਵਿੱਚ ਜਾਣਾ ਹੈ, ਬਾਹਰ ਨਿਕਲਣਾ ਹੈ, ਤੁਹਾਨੂੰ ਜਿਹੜਾ ਵਾ ਉਹ ਸਨਸਕਰੀਨ ਜ਼ਰੂਰ ਲਗਾਉਣਾ ਪਵੇਗਾ, ਕਿਉਂਕਿ ਸਨਸਕਰੀਨ ਮਸਟ ਹੈ ਜਦੋਂ ਤੁਸੀਂ ਬਾਹਰ ਜਾਣਾ ਹੈ। ਚਾਹੇ ਤੁਸੀਂ ਘਰ ਦੇ ਵਿੱਚ ਵੀ ਕੰਮ ਕਰਦੇ ਹੋ, ਧੁੱਪ ਦੇ ਵਿੱਚ ਤੁਹਾਨੂੰ ਬਾਹਰ ਜਾਣਾ ਪੈਂਦਾ, ਸਨਸਕਰੀਨ ਜ਼ਰੂਰ ਲਗਾਓ। ਤੇ ਇਹ ਤੁਹਾਡੀ ਉੱਪਰਲੀ ਲੇਅਰ ਜਿਹੜੀ ਆ ਉਹਨੂੰ ਸਨ ਤੋਂ ਪ੍ਰੋਟੈਕਟ ਕਰਦੀ ਹੈ। ਇਸ ਕਰਕੇ ਜਿਹੜਾ ਸਨਸਕਰੀਨ ਲਗਾਉਣਾ ਮਸਟ ਹੈ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਡੇਲੀ ਆਪਣੀ ਡਾਈਟ ਦੇ ਵਿੱਚ ਇੱਕ ਫਰੂਟ ਜ਼ਰੂਰ ਐਡ ਕਰੋ, ਚਾਹੇ ਉਹ ਪਪਾਇਆ ਹੋ ਗਿਆ, ਪਪੀਤਾ, ਅਮਰੂਦ, ਅੱਜ ਕੱਲ੍ਹ ਜਿੱਦਾਂ ਸੇਬ ਸੀਜ਼ਨ ਦੇ ਵਿੱਚ ਬਹੁਤ ਚੱਲ ਰਹੇ ਨੇ, ਸੇਬ ਹੋ ਗਿਆ, ਜਿਹੜੀ ਮੌਸੰਮੀ ਹੋ ਗਈ। ਤੁਸੀਂ ਕੋਈ ਵੀ ਇੱਕ ਸੀਜ਼ਨਲ ਫਰੂਟ ਲੈ ਲਓ, ਕੋਈ ਵੀ ਇੱਕ ਫਰੂਟ ਡੇਲੀ ਤੁਸੀਂ ਖਾਣਾ ਹੀ ਖਾਣਾ ਹੈ। ਇਹਦੇ ਨਾਲ ਜਿਹੜਾ ਤੁਹਾਡੇ ਫੇਸ 'ਤੇ ਗਲੋ ਆਏਗਾ ਤੇ ਇਹ ਚੀਜ਼ ਜਿਹੜੀ ਤੁਹਾਡੀ ਡਾਈਟ ਵਾਸਤੇ ਵੀ ਵਧੀਆ ਹੈ, ਤੁਹਾਡੇ ਜਿਹੜੇ ਆ ਉਹ ਸਕਿਨ ਵਾਸਤੇ ਵੀ ਵਧੀਆ ਹੈ। ਤੇ ਇਸ ਕਰਕੇ ਇੱਕ ਫਰੂਟ ਡੇਲੀ ਆਪਣੀ ਡਾਈਟ ਵਿੱਚ ਜ਼ਰੂਰ ਐਡ ਕਰੋ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਜਦੋਂ ਤੁਸੀਂ ਰਾਤ ਦੀ ਸਕਿਨ ਕੇਅਰ ਜਿਹੜੀ ਆ ਫੋਲੋ ਕਰਨੀ ਹੈ, ਰਾਤ ਨੂੰ ਤੁਸੀਂ ਜਿਹੜਾ ਆਪਣਾ ਫੇਸ ਨੂੰ ਫੇਰ ਵਾਸ਼ ਕਰੋਗੇ, ਉਸੇ ਤਰੀਕੇ ਦੇ ਨਾਲ ਤੁਸੀਂ ਆਪਣਾ ਫੇਸ ਵਾਸ਼ ਕਰੋ। ਉਹਦੇ ਨਾਲ ਤੁਸੀਂ ਬੇਸਨ ਤੇ ਹਲਦੀ ਤੇ ਜਿਹੜਾ ਤੁਹਾਨੂੰ ਮੈਂ ਵਿੱਚ ਦੱਸਿਆ, ਜਾਂ ਤੁਸੀਂ ਗੁਲਾਬ ਜਲ ਦੇ ਨਾਲ ਜਾਂ ਤੁਸੀਂ ਦਹੀਂ ਦੇ ਨਾਲ ਆਪਣੀ ਸਕਿਨ ਟੋਨ ਦੇ ਅਕੋਰਡਿੰਗ ਤੁਸੀਂ ਆਪਣਾ ਫੇਸ ਵਾਸ਼ ਕਰ ਸਕਦੇ ਹੋ। ਤੇ ਰਾਤ ਨੂੰ ਤੁਸੀਂ ਸੌਣ ਤੋਂ ਪਹਿਲਾਂ ਸਕਿਨ ਨੂੰ ਆਪਣੀ ਨੂੰ ਮੋਇਸਚਰਾਈਜ਼ ਕਰਨਾ ਹੈ। ਬੈਸਟ ਹੈ ਨਾਰੀਅਲ ਤੇਲ, ਕੋਕੋਨਟ ਆਇਲ। ਤੁਸੀਂ ਕੋਕੋਨਟ ਆਇਲ ਦੇ ਨਾਲ ਆਪਣੀ ਸਕਿਨ ਨੂੰ ਮੋਇਸਚਰਾਈਜ਼ ਕਰ ਸਕਦੇ ਹੋ। ਕੋਕੋਨਟ ਆਇਲ ਨਹੀਂ ਹੈਗਾ, ਤੁਸੀਂ ਜਿਹੜਾ ਵਾ ਬਦਾਮਾਂ ਦਾ ਤੇਲ, ਉਹਦੇ ਨਾਲ ਵੀ ਆਪਣੀ ਸਕਿਨ ਨੂੰ ਜਿਹੜਾ ਮੋਇਸਚਰਾਈਜ਼ ਕਰ ਸਕਦੇ ਹੋ। ਹਲਕੇ ਹੱਥਾਂ ਦੇ ਨਾਲ ਦੋ ਤੋਂ ਤਿੰਨ ਮਿੰਟ ਆਪਣੀ ਸਕਿਨ ਦੀ ਮਸਾਜ ਕਰੋ ਕੋਕੋਨਟ ਆਇਲ ਦੇ ਨਾਲ। ਉੱਪਰ ਨੂੰ ਇੱਥੇ ਮਸਾਜ ਕਰੋ, ਇੱਧਰ ਬਾਹਰ ਨੂੰ ਮਸਾਜ ਕਰੋ, ਨੀਚੇ ਉੱਪਰ ਨੂੰ ਇਸ ਤਰੀਕੇ ਦੇ ਨਾਲ ਮਸਾਜ ਕਰੋ। ਤੇ ਇਹਦੇ ਨਾਲ ਜਿਹੜੀ ਤੁਹਾਡੀ ਸਕਿਨ ਦੀ ਸ਼ੇਪ ਆ ਉਹ ਬਣੀ ਰਹਿੰਦੀ ਹੈ ਤੇ ਸਕਿਨ ਤੁਹਾਡੀ ਜਿਹੜੀ ਉਹ ਟਾਈਟ ਹੋ ਜਾਂਦੀ ਹੈ। ਤੇ ਕੋਕੋਨਟ ਆਇਲ ਦੇ ਨਾਲ ਜਿੰਨੇ ਵੀ ਤੁਹਾਡੇ ਸਕਿਨ ਦੇ ਉੱਤੇ ਦਾਗ ਧੱਬੇ, ਰਿੰਕਲ ਨੇ, ਉਹ ਦੂਰ ਹੋ ਜਾਣਗੇ। ਤੇ ਕਿਸੇ ਵੀ ਕੋਈ ਵੀ ਡੇ ਕਰੀਮ, ਨਾਈਟ ਕਰੀਮ ਲਾਉਣ ਦੀ ਲੋੜ ਨਹੀਂ ਹੈਗੀ। ਤੁਸੀਂ ਕੋਕੋਨਟ ਆਇਲ ਲਗਾਓ, ਸਭ ਤੋਂ ਬੈਸਟ ਹੈ। ਤੇ ਇਹ ਤੁਹਾਡੀ ਡੇ ਦੀ, ਸਵੇਰ ਦੀ ਮਾਰਨਿੰਗ ਦੀ ਤੇ ਸ਼ਾਮ ਦੀ ਰੂਟੀਨ ਹੋ ਗਈ। ਰਾਤ ਦੀ ਕੋਕੋਨਟ ਆਇਲ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਇਹਦੀ ਮਸਾਜ ਕਰਨੀ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਪੈਕ ਦੱਸਾਂਗੀ, ਤੁਸੀਂ ਉਹ ਪੈਕ ਲਗਾਓ, ਇਹਦੇ ਨਾਲ ਤੁਹਾਡੀ ਸਕਿਨ ਤੇ ਬੈਸਟ ਰਿਜ਼ਲਟ ਮਿਲਣਗੇ, ਜੋ ਤੁਹਾਡੀ ਸਕਿਨ ਨੂੰ ਟਾਈਟ ਕਰੇਗਾ। ਇਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਤੁਸੀਂ ਇੱਕ ਚਮਚ ਲੈਣਾ ਹੈ ਬੇਸਨ, ਇੱਕ ਚਮਚ ਹੀ ਲੈਣੀ ਹੈ ਮੁਲਤਾਨੀ ਮਿੱਟੀ। ਇੱਕ ਚਮਚ ਬੇਸਨ, ਇੱਕ ਚਮਚ ਮੁਲਤਾਨੀ ਮਿੱਟੀ ਤੇ ਉਹਦੇ ਵਿੱਚ ਤੁਸੀਂ ਅੱਧਾ ਚਮਚ ਜਿਹੜਾ ਹਨੀ, ਸ਼ਹਿਦ ਮਿਲਾ ਦੇਣਾ ਹੈ।
ਤੁਸੀਂ ਤਿੰਨ ਚਾਰ ਡ੍ਰੌਪਸ ਵਿੱਚ ਜਿਹੜਾ ਲੈਮਨ ਦੇ ਵੀ ਯੂਜ਼ ਕਰ ਸਕਦੇ ਹੋ। ਜੇ ਤੁਹਾਡੀ ਸਕਿਨ ਨੂੰ ਲੈਮਨ ਸੂਟ ਨਹੀਂ ਕਰਦਾ ਤਾਂ ਤੁਸੀਂ ਲੈਮਨ ਨੂੰ ਅਵੋਇਡ ਕਰ ਦਿਓ। ਬੇਸਨ, ਹਲਦੀ ਤੇ ਨਾਲ ਵਿੱਚ ਜਿਹੜਾ ਵਾ ਸ਼ਹਿਦ ਮਿਲਾ ਕੇ ਤੇ ਇਹਨੂੰ ਤੁਸੀਂ ਜਿਹੜਾ ਵਾ ਉਹ ਦਹੀਂ ਦੇ ਨਾਲ ਘੋਲ ਲਓ ਜਾਂ ਤੁਸੀਂ ਸਿੰਪਲ ਦੁੱਧ ਦੇ ਨਾਲ ਜਾਂ ਗੁਲਾਬ ਜਲ ਦੇ ਨਾਲ ਇਹਦਾ ਪੈਕ ਬਣਾ ਕੇ ਤੁਸੀਂ ਆਪਣੇ ਫੇਸ ਤੇ ਲਗਾ ਲਓ। ਇਹ ਜਿਹੜਾ ਬੇਸਣ ਵਾਲਾ ਤੇ ਮੁਲਤਾਨੀ ਮਿੱਟੀ ਵਾਲਾ ਇਹ ਪੈਕ ਆ, ਬੇਸਣ ਤੁਹਾਡੀ ਸਕਿਨ ਤੇ ਡੈੱਡ ਟੈਨ ਜਿਹੜੀ ਆ, ਡੈੱਡ ਸਕਿਨ ਵਾ, ਉਹਨੂੰ ਉੱਪਰੋਂ ਰਿਮੂਵ ਕਰੇਗਾ। ਮੁਲਤਾਨੀ ਮਿੱਟੀ ਜਿਹੜੀ ਆ ਤੁਹਾਡੀ ਸਕਿਨ ਨੂੰ ਟਾਈਟ ਕਰਦੀ ਆ, ਹਨੀ ਜਿਹੜਾ ਤੁਹਾਡੀ ਸਕਿਨ ਨੂੰ ਬ੍ਰਾਈਟ ਕਰੇਗਾ ਤੇ ਜਿਹੜੇ ਦਹੀਂ ਆ ਉਹ ਬੈਸਟ ਬਲੀਚ ਦਾ ਕੰਮ ਕਰਦਾ ਹੈ, ਸਕਿਨ ਟੋਨ ਨੂੰ ਲਾਈਟ ਕਰਦਾ ਹੈ। ਤੁਸੀਂ ਇਹਦੇ ਵਿੱਚ ਚੌਲਾਂ ਦਾ ਆਟਾ ਵੀ ਮਿਲਾ ਸਕਦੇ ਹੋ। ਇਹਨੂੰ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਲਗਾ ਕੇ ਰੱਖੋ। ਆਫਟਰ ਤੁਸੀਂ ਜਦੋਂ ਇਹ ਸੁੱਕ ਜਾਂਦਾ ਹੈ, ਪਾਣੀ ਦੇ ਨਾਲ ਇਹਨੂੰ ਹਲਕਾ ਜਿਹਾ ਗਿੱਲਾ ਕਰਕੇ ਇਸ ਤਰੀਕੇ ਨਾਲ ਫਿਰ ਇਹਦੀ ਮਸਾਜ ਕਰੋ। ਮਸਾਜ ਕਰਨ ਤੋਂ ਬਾਅਦ, ਇੱਕ ਅੱਧਾ ਮਿੰਟ ਮਸਾਜ ਕਰਨ ਤੋਂ ਬਾਅਦ ਇਹਨੂੰ ਰਿਮੂਵ ਕਰ ਲਓ ਤੇ ਉਸ ਤੋਂ ਬਾਅਦ ਕੋਈ ਵੀ ਤੁਸੀਂ ਜਿਹੜਾ ਵਾ ਆਪਣੇ ਫੇਸ ਦੇ ਉੱਤੇ ਮੋਇਸਚਰਾਈਜ਼ਰ ਲਗਾ ਸਕਦੇ ਹੋ। ਤੁਸੀਂ ਮੁਲੱਠੀ ਵਾਲਾ ਸਿਰਮ ਲਗਾ ਲਓ, ਤੁਸੀਂ ਐਲੋਵੀਰਾ ਜੈਲ ਤੇ ਪਲੱਸ ਕੋਕੋਨਟ ਆਇਲ ਨੂੰ ਮਿਕਸ ਕਰਕੇ ਉਹ ਤੁਸੀਂ ਕਰੀਮ ਬਣਾ ਕੇ ਉਹ ਲਗਾ ਸਕਦੇ ਹੋ। ਤੇ ਆਪਣੀ ਸਕਿਨ ਨੂੰ ਜਦੋਂ ਤੁਸੀਂ ਇਹ ਚੀਜ਼ਾਂ, ਇੰਨੀਆਂ ਕੁ ਚੀਜ਼ਾਂ ਡੇਲੀ ਆਪਣੀ ਸਕਿਨ ਦੇ ਲਈ ਯੂਜ਼ ਕਰੋਗੇ ਤਾਂ ਤੁਹਾਡੀ ਸਕਿਨ ਦੇ ਵਿੱਚ ਦੇਖਿਓ ਪੰਜ ਤੋਂ ਸੱਤ ਦਿਨ ਦੇ ਵਿੱਚ ਜੇ ਤੁਹਾਡੀ ਸਕਿਨ ਦੇ ਉੱਤੇ ਨਾ ਨਿਖਾਰ ਆਵੇਗਾ, ਤੁਹਾਡੀ ਸਕਿਨ ਟੋਨ ਨਾ ਲਾਈਟ ਹੋਵੇਗੀ, ਤਾਂ ਤੁਸੀਂ ਜਿਹੜੀ ਆ ਮੇਰੇ ਚੈਨਲ ਨੂੰ ਛੱਡ ਕੇ ਜਾ ਸਕਦੇ ਹੋ। ਤੁਸੀਂ ਕਮੈਂਟ ਕਰਕੇ ਕਹਿ ਸਕਦੇ ਹੋ ਵੀ ਇਹਦਾ ਕੋਈ ਇਫੈਕਟ ਨਹੀਂ ਹੈਗਾ। ਤੇ ਇਹ ਚੀਜ਼ਾਂ ਬੈਸਟ ਨੇ। ਜਿਹੜਾ ਪੈਕ ਵਾ ਉਹ ਤੁਸੀਂ ਵੀਕ ਦੇ ਵਿੱਚ ਤਿੰਨ ਵਾਰੀ ਲਗਾਉਣਾ ਹੈ, ਇੱਕ ਵਾਰ ਇੱਕ ਦਿਨ ਛੱਡ ਕੇ ਤੇ ਫਿਰ ਲਗਾਓ। ਤੇ ਜਿਹੜੀ ਸਵੇਰ ਦੀ ਸ਼ਾਮ ਦੀ ਫੇਸ ਵਾਸ਼ ਵਾਲੀ ਰੂਟੀਨ ਆ ਉਹਨੂੰ ਤੁਸੀਂ ਡੇਲੀ ਫੋਲੋ ਕਰੋ, ਮੋਇਸਚਰਾਈਜ਼ ਵੀ ਡੇਲੀ ਕਰੋ, ਡਾਈਟ ਵੀ ਫੋਲੋ ਕਰੋ ਤੇ ਨਾਲ ਪਲੱਸ ਕੀ ਕਰਨਾ ਹੈ, ਤਿੰਨ ਤੋਂ ਚਾਰ ਲੀਟਰ ਤੁਸੀਂ ਪਾਣੀ ਪੀਣਾ ਹੀ ਪੀਣਾ ਹੈ। ਜਿੰਨਾ ਤੁਸੀਂ ਪਾਣੀ ਪੀਓਗੇ ਉਨੀ ਤੁਹਾਡੀ ਬਾਡੀ ਵਾਸ਼ ਆਊਟ ਹੋਏਗੀ, ਬਾਡੀ ਵਾਸ਼ ਆਊਟ ਹੋਏਗੀ ਤਾਂ ਤੁਹਾਡੇ ਫੇਸ ਤੇ ਗਲੋ ਆਏਗਾ। ਤੇ ਜਿੰਨਾ ਤੁਸੀਂ ਪਾਣੀ ਪੀਓਗੇ ਉਹ ਤੁਹਾਡੇ ਫੇਸ ਤੇ ਦੋ ਦਿਨ ਦੇ ਵਿੱਚ ਹੀ ਜਿਹੜਾ ਅਸਰ ਦਿਖਣਾ ਸ਼ੁਰੂ ਹੋ ਜਾਵੇਗਾ। ਤੇ ਇਹ ਚੀਜ਼ਾਂ ਨੂੰ ਤੁਸੀਂ ਫੋਲੋ ਕਰੋਗੇ ਤਾਂ ਤੁਸੀਂ ਇਸ ਦਿਵਾਲੀ ਤੱਕ ਆਪਣੀ ਸਕਿਨ ਨੂੰ ਜਿਹੜਾ ਵਾ ਉਹ ਚਮਕਦਾ ਇਹ ਪਾਓਗੇ ਤੇ ਹਰ ਕੋਈ ਤੁਹਾਨੂੰ ਪੁੱਛੇਗਾ ਕਿ ਤੁਸੀਂ ਕੀ ਖਾਂਦੇ ਹੋ, ਕੀ ਪੀਂਦੇ ਹੋ ਤੇ ਚਿਹਰੇ ਤੇ ਕੀ ਲਗਾਉਂਦੇ ਹੋ। ਕਿਸੇ ਨੇ ਮੈਨੂੰ ਇਹ ਕਮੈਂਟ ਕੀਤਾ ਸੀ ਕਿ ਪੀਣ ਵਾਲੀਆਂ ਚੀਜ਼ਾਂ ਦੱਸੋ ਜਿਹਨਾਂ ਸਕਿਨ ਤੇ ਗਲੋ ਆ ਜੇ। ਤੁਸੀਂ ਲੈਮਨ ਵਾਲਾ ਪਾਣੀ ਪਲੱਸ ਤੁਸੀਂ ਸਿੰਪਲ ਪਾਣੀ ਪੀਣਾ ਸ਼ੁਰੂ ਕਰ ਦਿਓ ਤੇ ਇੰਨੀਆਂ ਕੁ ਚੀਜ਼ਾਂ ਲਗਾਉਣੀਆਂ ਸ਼ੁਰੂ ਕਰ ਦਿਓ ਤੇ ਫਿਰ ਦੇਖਿਓ ਤੁਹਾਡੇ ਫੇਸ ਤੇ ਕਿੰਨਾ ਗਲੋ ਆਏਗਾ। ਕਿਸੇ ਵੀ ਪਾਰਲਰ ਦਾ ਕੋਈ ਵੀ ਫੇਸ਼ੀਅਲ ਕਰਾਉਣ ਦੀ ਜ਼ਰੂਰਤ ਨਹੀਂ। ਮੈਂ ਕਦੀ ਵੀ ਆਪਣੇ ਫੇਸ ਤੇ ਕੋਈ ਫੇਸ਼ੀਅਲ ਨਹੀਂ ਕਰਵਾਇਆ। ਮੈਂ ਕਰਵਾਇਆ ਹੈ ਸਿਰਫ ਆਪਣੀ ਮੈਰਿਜ ਅੱਜ ਤੋਂ ਤੇਰਾਂ ਸਾਲ ਪਹਿਲਾਂ ਮੈਂ ਫੇਸ਼ੀਅਲ ਕਰਵਾਇਆ ਹੋਏਗਾ।
ਕਦੀ ਫੇਸ਼ੀਅਲ ਨਹੀਂ ਕਰਵਾਇਆ ਤੇ ਨੈਚੁਰਲ ਚੀਜ਼ਾਂ ਦੇ ਨਾਲ ਫੇਸ ਤੇ ਗਲੋ ਆਉਂਦਾ ਹੈ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਕੌਣ-ਕੌਣ ਇਹ ਚੀਜ਼ਾਂ ਨੂੰ ਪਹਿਲਾਂ ਫੋਲੋ ਕਰਦਾ ਹੈ ਉਹ ਵੀ ਦੱਸਿਓ। ਤੇ ਜੇ ਕੁਝ ਹੋਰ ਵੀ ਤੁਹਾਡੇ ਕੋਲ ਰੈਮੇਡੀ ਹੈਗੀ ਹੈ ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਕਈ ਜਣੇ ਕਮੈਂਟ ਕਰਦੇ ਨੇ, ਕਈ ਪੜ੍ਹਦੇ ਨੇ, ਕਈ ਜਣਿਆਂ ਦੀ ਹੈਲਪ ਹੋ ਜਾਏਗੀ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਰ ਲਓ ਸਬਸਕ੍ਰਾਈਬ ਤੇ ਫਿਰ ਤੁਹਾਨੂੰ ਇੱਕ ਨਵੀਂ ਜਿਹੀ ਵੀਡੀਓ ਦੇ ਨਾਲ ਜਿਹੜੀ ਤੁਹਾਡੇ ਬਹੁਤ ਹੈਲਪਫੁਲ ਹੋਵੇ ਉਹਦੇ ਨਾਲ ਮਿਲਦੇ ਆ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।